Bikram Majithia ਦੀ ਬੈਰਕ ਚੇਂਜ ਮਾਮਲੇ ਵਿੱਚ ਅਦਾਲਤ ਨੇ ਕੇਸ ਦੀ ਸੁਣਵਾਈ ਬਾਈ July ਤੱਕ ਟਾਲੀ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਸਰਕਾਰੀ ਵਕੀਲ ਨੇ ਦੱਸਿਆ ਕਿ Bikram Singh Majithia ਵੱਲੋਂ ਦੋ ਮਾਮਲਿਆਂ ਵਿੱਚ ਅਰਜ਼ੀ ਲਗਾਈ ਗਈ ਸੀ। ਪਹਿਲੀ ਗਰਾਊਂਡ ਆਫ ਅਰੈਸਟ ਮੰਗੇ ਗਏ ਸਨ, ਜੋ ਕਿ ਪਹਿਲਾਂ ਹੀ ਬਿਕਰਮ ਮਜੀਠੀਆ ਦੇ ਵਕੀਲਾਂ ਨੂੰ ਅਦਾਲਤੀ ਹੁਕਮਾਂ ਰਾਹੀਂ ਦੇ ਦਿੱਤੇ ਗਏ ਹਨ। ਦੂਸਰੀ ਅਰਜ਼ੀ ਬਿਕਰਮ ਮਜੀਠੀਆ ਵੱਲੋਂ ਬੈਰਕ ਚੇਂਜ ਕਰਨ ਦੀ ਲਗਾਈ ਗਈ ਹੈ। ਉਸ ਸੰਬੰਧੀ ਜਵਾਬ ਬਾਈ July ਨੂੰ ਸਟੇਟ ਵੱਲੋਂ ਫਾਈਲ ਕੀਤਾ ਜਾਵੇਗਾ।
ਗਈ
ਅੱਜ ਉਹਨਾਂ ਨੇ ਐਪਲੀਕੇਸ਼ਨਾਂ ਲਗਾਈਆਂ ਹੋਈਆਂ ਸੀਗੀਆਂ ਅਲੱਗ-ਅਲੱਗ ਮੁੱਦਿਆਂ ਤੇ। ਇੱਕ ਉਹ ਆਪਣਾ ਕਹਿ ਰਹੇ ਸੀ ਕਿ ਮੇਰਾ ਬੈਰਕ ਚੇਂਜ ਕਰ ਦਿਓ ਤੇ ਇੱਕ ਉਹਨਾਂ ਨੇ ਗਰਾਊਂਡ ਆਫ ਅਰੈਸਟ ਮੰਗੇ ਸੀਗੇ ਤੇ ਜਿਹੜੇ ਕਿ ਉਹਨਾਂ ਨੂੰ ਆਲਰੇਡੀ ਮਿਲ ਚੁੱਕੇ। ਅਸੀਂ ਅਦਾਲਤ ਨੂੰ ਦੱਸਿਆ ਕਿ ਵੀ ਇਹ ਜਿਹੜੇ ਗਰਾਊਂਡ ਆਫ ਅਰੈਸਟ ਮੰਗ ਰਹੇ ਨੇ, ਉਹ ਤਾਂ ਆਲਰੇਡੀ ਕੋਰਟ ਦੇ ਆਰਡਰਾਂ ਦੇ ਵਿੱਚ ਲਿਖਿਆ ਗਿਆ ਹੈਗਾ ਕਿ ਉਹਨਾਂ ਨੂੰ ਵਾਪਸ ਉਹਨਾਂ ਨੂੰ ਦੇ ਆਲਰੇਡੀ ਦਿੱਤੇ ਹੋਏ ਨੇ, ਸਿਰਫ ਟਾਈਮ ਜ਼ਾਇਆ ਕੀਤਾ ਜਾ ਰਿਹਾ। ਤੇ ਫਿਰ ਕੋਰਟ ਨੇ ਉਹਦੇ ਵਿੱਚ ਜਿਹੜਾ ਹੈਗਾ ਆਪਣਾ ਰਿਪਲਾਈ ਕਿਹਾ ਕਿ ਤੁਸੀਂ ਰਿਪਲਾਈ ਫਾਈਲ ਕਰ ਦਿਓ। ਹਾਂਜੀ, ਤੇ ਇੱਕ ਐਪਲੀਕੇਸ਼ਨ ਉਹਨਾਂ ਨੇ ਹੋਰ ਲਗਾਈ ਸੀ, ਮੇਰਾ ਬੈਰਕ ਚੇਂਜ ਕਰ ਦਿਓ। ਉਹਦੇ ਲਈ ਅਸੀਂ ਅਦਾਲਤ ਨੂੰ ਦੱਸਿਆ ਕਿ ਜੀ ਅਸੀਂ ਅੱਛੀ ਪੁਖਤਾ ਉਹਨਾਂ ਦੇ ਲਈ ਜਿਹੜੀ ਹੈਗੀ ਹੈ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੋਇਆ, ਸੋ ਦੇਅਰਫੋਰ ਇਹਦੇ 'ਚ ਕੋਈ ਐਸੀ ਗੱਲ ਨਹੀਂ ਹੈਗੀ ਤੇ ਅਸੀਂ ਰਿਪੋਰਟ ਆਪਣੀ ਜਮ੍ਹਾਂ ਕਰਾ ਦਿੱਤੀ ਅਦਾਲਤ ਵਿੱਚ।
ਤੇ ਸਰ, ਨੈਕਸਟ ਡੇਟ ਜਿਹੜੀ ਹੈ?
ਹਾਂਜੀ, ਬਾਈ July ਲਗਾਈ ਹੈ।
ਉਸ ਦਿਨ ਰਿਪਲਾਈ ਜਿਹੜਾ ਹੈਗਾ ਉਹ ਮੰਗਿਆ ਗਿਆ ਸੀ?
ਹਾਂ, ਇੱਕ ਇੱਕ ਦੋ ਹੋਰ ਐਪਲੀਕੇਸ਼ਨਾਂ ਨੇ, ਉਹਨਾਂ ਦੇ ਰਿਪਲਾਈ ਮੰਗੇ ਗਏ ਨੇ ਕਿ ਉਹ ਰਿਪਲਾਈ ਅਸੀਂ ਵੀ ਦੇਣੇ ਨੇ ਤੇ ਕੁਝ ਸਾਡੀ ਵੀ ਇੱਕ ਐਪਲੀਕੇਸ਼ਨ ਸੀ, ਉਹਦੇ ਤੇ ਉਹਨਾਂ ਨੇ ਵੀ ਰਿਪਲਾਈ ਫਾਈਲ ਕਰਨੀ ਹੈ।
ਸਰ, ਬਿਕਰਮ ਮਜੀਠੀਆ ਨੇ ਜਿਸ ਤਰ੍ਹਾਂ ਕਿਹਾ ਗਿਆ ਸੀ ਕਿ ਮੇਰੀ ਬੈਰਕ ਚੇਂਜ ਕੀਤੀ ਜਾਵੇ, ਅੱਠ ਤੋਂ ਨੌ ਜਿਹੜੇ ਅਪਰਾਧੀ ਜਿਹੜੇ ਸ਼ਾਤਿਰ ਉੱਤੇ ਗੈਂਗਸਟਰ ਜਾਂ ਅਪਰਾਧਿਕ ਮਾਮਲੇ 'ਚ ਹੈ, ਮੈਨੂੰ ਖਤਰਾ ਹੈ, ਉਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ?
ਕਿਉਂਕਿ ਸਰ, ਇਹਦੇ ਨਾਲ ਹੀ ਗਨੀਵ ਕੌਰ ਨੇ ਵੀ ਕਿਹਾ, ਕਹਿੰਦੇ ਕਿ ਔਰੇਂਜ ਸਿਕਿਉਰਿਟੀ ਉਹਨਾਂ ਦੇ ਕੋਲ ਰਹੀ ਹੈ ਤੇ ਉਹਨਾਂ ਨੂੰ ਖਤਰਾ ਵੀ ਹੈਗਾ ਹੈ।
ਅਹ ਦੇਖੋ ਜੀ, ਬਾਹਰ ਤੇ ਖਤਰਾ ਹੋ ਸਕਦਾ, ਬਿਲਕੁਲ ਠੀਕ ਹੈ, ਪਰ ਜੇਲ੍ਹ 'ਚ ਬਿਲਕੁਲ ਪੁਖਤਾ ਇੰਤਜ਼ਾਮ ਹੈਗੇ ਨੇ। ਕਿਸੇ ਪ੍ਰਕਾਰ ਦੀ ਵੀ ਕੋਈ ਵੀ ਸਿਕਿਉਰਿਟੀ ਦਾ ਕੋਈ ਲੈਪਸ ਨਹੀਂ ਹੈਗਾ। ਇਨਫੈਕਟ ਸਪੈਸ਼ਲ ਕੇਅਰ ਕੀਤੀ ਜਾ ਰਹੀ ਹੈ ਇਸ ਗੱਲ ਦੀ ਕਿ ਉਹਨਾਂ ਦੇ ਸਿਕਿਉਰਿਟੀ 'ਚ ਕੋਈ ਕਮੀ ਨਾ ਰਹੇ।
ਹੂੰ ਤੇ ਕੁਝ ਅੱਜ ਜਿਹੜੀ ਅੱਜ ਜਿਹੜੀ ਬਹਿਸ ਹੋਈ, ਉਹਦੇ 'ਚ ਕਿਸ ਤਰ੍ਹਾਂ ਦੇ ਫੈਕਟ ਜਿਹੜੇ ਹੈਗੇ ਤੁਹਾਡੇ ਵੱਲੋਂ ਰੱਖੇ ਗਏ ਨੇ ਸਰ?
ਹਾਂਜੀ, ਐਜ਼ ਪਰ ਰੂਲਸ ਹੀ ਕੀਤਾ ਜਾ ਰਿਹਾ ਸਾਰਾ। ਹਾਂਜੀ, ਇਹੀ ਦੱਸਿਆ ਸੀ ਅਦਾਲਤ ਨੂੰ ਕਿ ਉਹਨਾਂ ਦੇ ਪ੍ਰੋਪਰ ਸਿਕਿਉਰਿਟੀ ਦੇ ਸਾਰੇ ਅਸੀਂ ਆਰਡਰਸ ਜਿਹੜੇ ਇੰਟਰਨਲੀ ਕਰ ਰਹੇ ਹਾਂ। ਸੋ ਆਬਵੀਅਸਲੀ ਉਹ ਸਾਰੇ ਜਿਹੜੇ ਸਿਕਿਉਰਿਟੀ ਦੇ ਆਰਡਰਸ ਹੈਗੇ ਨੇ, ਉਹ ਸੀਕ੍ਰੇਟ ਹੁੰਦੇ ਨੇ, ਸੋ ਉਹ ਕੋਰਟ ਦੇ ਰਿਕਾਰਡ ਤੇ ਤੇ ਨਹੀਂ ਦਿੱਤੇ ਜਾ ਸਕਦੇ, ਪਰ ਅਸੀਂ ਜੱਜ ਸਾਹਿਬ ਨੂੰ ਉਹਨਾਂ ਨੂੰ ਦੱਸਿਆ।
ਠੀਕ
ਹਾਂਜੀ ਹਾਂਜੀ।
ਠੀਕ ਹੈ ਜੀ।